ਹੈਲੋ ਫਰੈਂਡਸ, ਅੱਜ ਕਹਾਣੀ ਕਰਮਾਂ ਵਾਲੀ ਦਾ ਭਾਗ ਚੌਥਾ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਹਿਲੇ ਤਿੰਨ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਹਾਂ ਇਸ ਦਿਲਚਸਪ ਕਹਾਣੀ ਦਾ ਭਾਗ ਚੌਥਾ। ਰਾਜੂ ਦੇ ਇਸ ਫੈਸਲੇ ਨੂੰ ਲੈ ਕੇ ਸੁਰਜਨ ਬੇਸ਼ੱਕ ਬਹੁਤ ਖੁਸ਼ ਸੀ, ਪਰੰਤੂ ਮਲਕੀਤ ਦਾ ਦਿਲ ਹਾਲੇ ਵੀ ਇਸ ਗੱਲ ਨੂੰ ਲੈ ਕੇ ਨਹੀਂ ਮੰਨ ਰਿਹਾ ਸੀ। ਉਹ ਕਿਤੇ ਨਾ ਕਿਤੇ ਇਹ ਸੋਚਦੀ ਕਿ ਰਾਜੂ ਨੇ ਜ਼ਰੂਰ ਆਪਣੇ ਪਰਿਵਾਰ ਦੀ ਭਲਾਈ ਤੇ ਮਾਨ ਮਰਿਆਦਾ ਬਰਕਰਾਰ ਰੱਖਣ ਲਈ ਹਾਂ ਕੀਤੀ ਹੋਵੇਗੀ। ਇਸ ਲਈ ਉਹ ਜਦ ਵੀ ਰਾਜੂ ਨੂੰ ਦੇਖਦੀ, ਇਹੀ ਸਵਾਲ ਪੁੱਛਦੀ, ਤੂੰ ਖੁਸ਼ ਤਾਂ ਹੈ ਨਾ? ਤੇ ਰਾਜੂ ਹਰ ਵਾਰ ਉਸ ਨੂੰ ਸਮਝਾ ਬੁਝਾ ਕੇ ਚੁੱਪ ਕਰਵਾ ਦਿੰਦਾ। ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਇੱਕ ਮਹੀਨਾ ਬੀਤ ਗਿਆ। ਰਾਜੂ ਦੇ ਵਿਆਹ ਦੀ ਗੱਲ ਲਗਭਗ ਸਾਰੇ ਪਿੰਡ ਵਿੱਚ ਫੈਲ ਚੁੱਕੀ ਸੀ। ਚਰਨੋਂ ਵੀ ਰਾਜੂ ਦੇ ਇਸ ਫੈਸਲੇ ਤੋਂ ਬੜੀ ਹੈਰਾਨ ਸੀ। ਉਸ ਕੋਲੋਂ ਇਹ ਗੱਲ ਹਲੇ ਹਜਮ ਨਹੀਂ ਸੀ ਹੋਈ। ਇਸ ਲਈ ਉਹ ਉਹਨਾਂ ਦੇ ਘਰ ਦੀ ਖਬਰ ਲੈਣ ਲਈ ਚਾਚੀ ਬਸੰਤੀ ਜਾਂ ਫਿਰ ਆਂਢ ਗੁਆਂਢ ਦੀਆਂ ਹੋਰਾਂ ਬੁੜੀਆਂ ਕੋਲੋਂ ਜਾ ਕੇ ਪੁੱਛਦੀ ਤੇ ਨਾਲ ਹੀ ਕੁੜੀ ਗੂੰਗੀ ਹੋਣ ਦੀ ਚਰਚਾ ਛੇੜ ਜਾਂਦੀ। ਮੱਖਣ ਚਰਨੋਂ ਦੀ ਇਸ ਹਰਕਤ ਤੋਂ ਬੜਾ ਪਰੇਸ਼ਾਨ ਸੀ। ਉਹ ਜਦ ਵੀ ਘਰ ਆਉਂਦਾ, ਚਰਨੋਂ ਨੂੰ ਖੂਬ ਖਰੀਆਂ ਖੋਟੀਆਂ ਸੁਣਾਉਂਦਾ। ਆਪਣੇ ਵੱਡੇ ਭਾਈ ਨਾਲ ਬੋਲਚਾਲ ਬੰਦ ਹੋਣ ਪਿੱਛੋਂ ਉਸ ਨੂੰ ਆਪਣੀ ਕੀਤੀ ਦਾ ਬੜਾ ਪਛਤਾਵਾ ਹੋਇਆ। ਉਸ ਨੇ ਆਪਣੀ ਕੀਤੀ ਗਲਤੀ ਦੀ ਸੁਰਜਨ ਤੋਂ ਮਾਫੀ ਮੰਗੀ ਤੇ ਉਸ ਨਾਲ ਰਾਜ਼ੀਨਾਮਾ ਕਰ ਲਿਆ। ਦੋਨੇ ਭਾਈਆਂ ਦੀ ਬੇਸ਼ੱਕ ਆਪਸ ਵਿੱਚ ਬੋਲਚਾਲ ਸ਼ੁਰੂ ਹੋ ਗਈ ਹੋਵੇ, ਪਰੰਤੂ ਮਲਕੀਤ ਹਾਲੇ ਤੱਕ ਮੱਖਣ ਦੇ ਦਿੱਤੇ ਧੋਖੇ ਨੂੰ ਨਹੀਂ ਭੁਲਾ ਸਕੀ ਸੀ, ਜਿਸ ਕਰਕੇ ਮੱਖਣ ਸ਼ਰਮਿੰਦਗੀ ਦਾ ਮਾਰਾ ਉਹਨਾਂ ਦੇ ਘਰ ਵੀ ਨਾ ਆਉਂਦਾ। ਕੁਝ ਹੀ ਮਹੀਨਿਆਂ ਵਿੱਚ ਰਾਜੂ ਦੇ ਵਿਆਹ ਦਾ ਦਿਨ ਵੀ ਰੱਖ ਦਿੱਤਾ ਗਿਆ। ਘਰ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਰਹੀਆਂ ਸਨ। ਸਾਰੇ ਘਰ ਨੂੰ ਨਵਾਂ ਰੰਗ ਕਰਵਾਇਆ। ਰਾਜੂ ਦਾ ਕਮਰਾ ਵੀ ਵਧੀਆ ਤਿਆਰ ਕਰਵਾ ਦਿੱਤਾ ਗਿਆ। ਵਿਆਹ ਦੇ ਕਾਰਡ ਵੀ ਲਗਭਗ ਛਪ ਚੁੱਕੇ ਸਨ। ਸ਼ਾਮ ਨੂੰ ਵਿਹਲਾ ਹੋਇਆ ਸੁਰਜਨ ਹਿਸਾਬ ਕਿਤਾਬ ਕਰਦਾ ਹੋਇਆ ਕਹਿਣ ਲੱਗਾ, ਰਾਜੂ, ਤੇਰੀ ਗੱਲ ਹੋਈ ਵਿਚੋਲੇ ਨਾਲ ਕੋਈ? ਬਰਾਤ ਵਿੱਚ ਕਿੰਨੇ ਬੰਦਿਆਂ ਦਾ ਕਿਹਾ ਆਉਣ ਲਈ? ਉਸ ਹਿਸਾਬ ਨਾਲ ਹੀ ਕਹੀਏ ਫਿਰ ਆਪਾਂ ਵੀ ਰਿਸ਼ਤੇਦਾਰਾਂ ਨੂੰ। ਰਾਜੂ ਨੇ ਕਿਹਾ, ਹਾਂ ਡੈਡੀ, ਆਇਆ ਸੀ ਵਿਚੋਲੇ ਦਾ ਫੋਨ। ਉਹ ਤਾਂ ਕਹਿੰਦਾ ਕਿੰਨੇ ਮਰਜ਼ੀ ਜਣੇ ਲੈ ਆਓ ਭਲਾ, ਬਰਾਤੀਆਂ ਦੀ ਸੇਵਾ ਪਾਣੀ ਕੰਨਿਓ ਕੋਈ ਕਮੀ ਨਹੀਂ ਰਹਿੰਦੀ। ਸੁਰਜਨ ਨੇ ਕਿਹਾ, ਅੱਛਾ ਚੱਲ ਫਿਰ ਆਪਾਂ ਵੀ ਫਿਰ ਜਿਹੜੇ ਰਹਿ ਗਏ ਰਿਸ਼ਤੇਦਾਰ ਉਹਨਾਂ ਨੂੰ ਕੱਲ੍ਹ ਜਾ ਕੇ ਕਾਰਡ ਵੰਡ ਹੀ ਆਉਂਦੇ ਆ। ਨਿਬੜ ਜੂ ਕੰਮ ਵਧੀਆ, ਨਾਲੇ ਆ ਪਿੰਡ ਵਿੱਚ ਵੀ ਚਾਰ ਘਰਾਂ ਦੇ ਦੇ ਕੇ ਆਉਣਾ। ਮਲਕੀਤ ਨੇ ਕਿਹਾ, ਕੁੜੀ ਵਾਲੇ ਤਾਂ ਅਗਲੇ ਕਹਿੰਦੇ ਹੀ ਹੁੰਦੇ ਆ, ਐਵੇਂ ਨਾ ਬੱਗ ਇਕੱਠਾ ਕਰਕੇ ਲਿਜਾ ਕੇ ਖੜਾ ਕਰ ਦਿਓ ਅਗਲਿਆਂ ਦੇ। ਲੋਕਾਂ ਦਾ ਕੀ ਹੈ, ਐਵੇਂ ਖਾ ਪੀ ਕੇ ਹੱਥ ਝਾੜ ਕੇ ਉਹ ਜਾਣਗੇ ਪਰਾਂ।
ਇੰਨਾ ਇਕੱਠ ਕਰਕੇ ਅਗਲਿਆਂ ਦਾ ਨਾਲੇ ਕੁੜੀ ਵਾਲਿਆਂ ਦਾ ਖਰਚਾ ਵਧੂ, ਨਾਲੇ ਆਪਣਾ। ਬਸ ਥੋੜ੍ਹੇ ਜਣੇ ਜਾ ਕੇ ਵਿਆਹ ਲਿਆਓ ਕੁੜੀ ਨੂੰ। ਐਵੇਂ ਦੂਰ ਦੂਰ ਦੀਆਂ ਆ ਕੇ ਇੱਥੇ ਚੁਗਲੀਆਂ ਹੀ ਕਰਨਗੀਆਂ। ਕਈਆਂ ਦਾ ਤਾਂ ਆਏਂ ਨਹੀਂ ਪਤਾ ਕਿੱਥੇ ਕੀ ਬੋਲਣਾ, ਕੁੜੀ ਦਾ ਮਜ਼ਾਕ ਹੀ ਬਣਾਈ ਰੱਖਣਾ ਉਹਨਾਂ ਨੇ। ਸੁਰਜਨ ਨੇ ਕਿਹਾ, ਗੱਲ ਤਾਂ ਤੇਰੀ ਸਹੀ ਹੈ, ਪਰ ਜਿਨ੍ਹਾਂ ਦੇ ਆਪਾਂ ਖਾਧਾ ਉਹਨਾਂ ਨੂੰ ਤਾਂ ਖਵਾਉਣਾ ਹੀ ਪਊ। ਇੱਕ ਤਾਂ ਸਰਪੰਚਾਂ ਦੇ ਘਰੇ ਤੇ ਇੱਕ ਤੇਜੇ ਮਿਸਤਰੀ ਕੇ, ਉਹਨਾਂ ਨੂੰ ਤਾਂ ਜ਼ਰੂਰ ਸੱਦਣਾ ਵਿਆਹ ਵਿੱਚ, ਹੋਰ ਭਲਾ ਦੀ ਰਹਿ ਹੀ ਜਾਏ ਕੋਈ। ਰਾਜੂ ਨੇ ਕਿਹਾ, ਹਾਂ, ਐਂ ਤਾਂ ਗੁਆਂਢ ਵਿੱਚ ਵੀ ਘਰ ਹੈਗੇ ਆ, ਉਹਨਾਂ ਦੇ ਤਾਂ ਮੈਂ ਆਪ ਜਾ ਕੇ ਕਹਿ ਆਊਂ, ਮੁੰਡੇ ਦੀ ਚਾਚੀ ਆਓ। ਮਲਕੀਤ ਨੇ ਕਿਹਾ, ਤੂੰ ਚੁੱਪ ਕਰ ਵੇ, ਉਹ ਤੋਂ ਕੀ ਕਰਵਾਉਣਾ ਆਪਾਂ, ਸਾਰੇ ਸਿਆਪੇ ਦੀ ਜੜ੍ਹ ਤਾਂ ਇਹੀ ਨੇ। ਨਹੀਂ ਸੱਦਣਾ ਇਹਨਾਂ ਨੂੰ, ਐਵੇਂ ਵਿਆਹ ਵਿੱਚ ਕੋਈ ਹੋਰ ਨਵਾਂ ਬਖੇੜਾ ਕਰ ਦਊ। ਰਾਜੂ ਬੋਲਿਆ, ਜੋ ਹੋਇਆ ਸੋ ਹੋਇਆ, ਹੁਣ ਤਾਂ ਭੁੱਲ ਜਾਓ, ਦੁੱਖ ਸੁੱਖ ਵਿੱਚ ਤਾਂ ਬੰਦੇ ਨੂੰ ਨਾਲ ਹੀ ਰਹਿਣਾ ਚਾਹੀਦਾ। ਮਲਕੀਤ ਨੇ ਕਿਹਾ, ਉਹ ਤਾਂ ਅਗਲੀ ਇੱਕ ਵਾਰੀ ਵੀ ਆਈ ਮੁੜ ਕੇ, ਉਦਣ ਦੀ ਮੂੰਹ ਮੋਟਾ ਕਰੀ ਫਿਰਦੀ ਐ। ਇੱਕ ਗਲਤੀ ਕੀਤੀ ਆ, ਉੱਤੋਂ ਆਕੜ ਦਿਖਾਉਂਦੀ ਐ। ਮੈਂ ਤਾਂ ਕੋਈ ਨਹੀਂ ਝੱਲਦੀ ਕਿਸੇ ਦੀ ਆਕੜ, ਮੈਂ ਕਿਉਂ ਨੀਵੀਂ ਹੋ ਕੇ ਜਾਵਾਂ ਉਹਦੇ ਘਰ? ਮਲਕੀਤ ਨੂੰ ਫੇਰ ਉਸ ਉੱਤੇ ਗੁੱਸਾ ਚੜ੍ਹ ਗਿਆ। ਸੁਰਜਨ ਬੋਲਿਆ, ਕਿਉਂ ਤਮਾਸ਼ਾ ਕਰ ਰਹੀ ਏਂ? ਉਹਨੇ ਤਾਂ ਚੱਲ ਨਹੀਂ ਸੋਚਿਆ, ਪਰ ਤੂੰ ਤਾਂ ਗੁੱਸਾ ਥੁੱਕ ਦੇ, ਨਹੀਂ ਤੇਰੇ ਤੇ ਉਹਦੇ ਵਿੱਚ ਕੀ ਫਰਕ ਰਹਿ ਜਾਊਗਾ? ਮਸਾਂ ਘਰੇ ਕੋਈ ਸੁੱਖ ਨਾਲ ਕਾਰਜ ਹੋਣ ਜਾ ਰਿਹਾ, ਇਸ ਵਿੱਚ ਵੀ ਕਲੇਸ਼। ਵਿਆਹ ਵੈਸੇ ਵੀ ਵਿਆਹ ਕਿਹੜਾ ਰੋਜ਼-ਰੋਜ਼ ਹੁੰਦੇ ਆ। ਮਲਕੀਤ ਨੇ ਕਿਹਾ, ਤੁਸੀਂ ਕਹਿ ਆਇਓ ਫਿਰ, ਮੈਂ ਤਾਂ ਕੋਈ ਨਹੀਂ ਜਾਂਦੀ, ਆਪੇ ਹੀ ਆਉਣਾ ਹੋਇਆ ਆ ਜਾਊ, ਨਹੀਂ ਆਉਣਾ ਨਾ ਆਊ। ਪਰ ਹਾਂ, ਇੱਕ ਗੱਲ ਸੁਣ ਲਓ ਮੇਰੀ, ਜੇ ਮੇਰੇ ਮੁੰਡੇ ਦੇ ਵਿਆਹ ਵਿੱਚ ਉਹਨੇ ਕੋਈ ਫਿਰ ਗੜਬੜ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਨਹੀਂ ਛੱਡਣਾ ਉਹਨੂੰ, ਫਿਰ ਭਲਾ ਜੋ ਹੋਈ ਜਾਵੇ। ਸੁਰਜਨ ਨੇ ਕਿਹਾ, ਨਾ ਐਂ ਕਿਹੜਾ ਮੂੰਹ ਵਿੱਚ ਪਾਉਂਦੀ ਹੈ ਕਿਸੇ ਨੂੰ, ਨਾਲੇ ਵੈਸੇ ਵੀ ਮੈਂ ਤਾਂ ਮੱਖਣ ਦੇ ਮੂੰਹ ਨੂੰ ਕਹਿ ਰਿਹਾ, ਲੋਕ ਕੀ ਆਖਣਗੇ ਵੀ ਸੁਰਜਨ ਨੇ ਪਹਿਲਾ ਕਾਰਜ ਕਰਿਆ ਤੇ ਆਪਦੇ ਸਕੇ ਭਾਈ ਨੂੰ ਹੀ ਛੱਡਤਾ। ਨਹੀਂ, ਮੇਰਾ ਕਿਹੜਾ ਜੀ ਕਰਦਾ ਸੀ। ਰਾਜੂ ਬੋਲਿਆ, ਉਹ ਡੈਡੀ ਚਲੋ ਛੱਡੋ ਹੁਣ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬੈਠ ਗਏ। ਸੱਚ ਮੈਂ ਤਾਂ ਦੱਸਣਾ ਹੀ ਭੁੱਲ ਗਿਆ, ਭੂਆ ਦਾ ਫੋਨ ਆਇਆ ਸੀ, ਉਹ ਕੱਲ੍ਹ ਆ ਰਹੇ ਨੇ, ਕਹਿੰਦੇ ਵਿਆਹ ਤੱਕ ਇੱਥੇ ਹੀ ਰਹਿਣਗੇ। ਸੁਰਜਨ ਨੇ ਕਿਹਾ, ਅੱਛਾ, ਗੁੱਡੀ ਆ ਰਹੀ ਹੈ, ਇਹ ਤਾਂ ਵਧੀਆ ਗੱਲ ਹੈ, ਉਹਨੂੰ ਤਾਂ ਵਾਹਲਾ ਪਤਾ ਇਹੋ ਜਿਹੇ ਕਾਸੇ ਦਾ। ਵਧੀਆ, ਨਾਲੇ ਕਹਿ ਦੱਸ ਕੇ ਤਿਆਰੀਆਂ ਕਰਵਾ ਦਊਗੀ, ਸਿਆਣੀ ਵੀ ਹੈ, ਨਾਲੇ ਤੇਰੀ ਮੰਮੀ ਨੂੰ ਸਹਾਰਾ ਮਿਲ ਜਾਊ ਮਾੜਾ ਮੋਟਾ। ਇੰਨਾ ਕਹਿ ਸੁਰਜਨ ਕਾਪੀ ਪੈਨ ਸਰ੍ਹਾਣੇ ਥੱਲੇ ਧਰ ਲੇਟ ਗਿਆ। ਅਗਲੇ ਹੀ ਦਿਨ ਸੁਰਜਨ ਮੱਖਣ ਨੂੰ ਨਾਲ ਜਾ ਪਹਿਲਾਂ ਆਪਣੇ ਜਾਣ ਪਹਿਚਾਣ ਵਾਲੇ ਘਰਾਂ ਵਿੱਚ ਵਿਆਹ ਦਾ ਸੱਦਾ ਦੇ ਆਇਆ।
ਥੋੜ੍ਹੇ ਹੀ ਚਿਰ ਬਾਅਦ ਗੁੱਡੀ ਵੀ ਆਪਣੇ ਛੋਟੇ ਪੋਤੇ ਨੂੰ ਨਾਲ ਲੈ ਆ ਗਈ। ਗੁੱਡੀ ਆਪਣੇ ਦੋਵੇਂ ਭਰਾਵਾਂ ਤੋਂ ਉਮਰ ਤੇ ਸਿਆਣਪ ਦੋਨਾਂ ਵਿੱਚ ਹੀ ਵੱਡੀ ਸੀ। ਛੋਟੀ ਉਮਰੇ ਮਾਂ-ਬਾਪ ਦਾ ਸਾਇਆ ਸਿਰ ਉੱਪਰੋਂ ਉੱਠ ਜਾਣ ਮਗਰੋਂ ਇਸ ਨੇ ਹੀ ਆਪਣੇ ਦੋਨੇ ਭਰਾਵਾਂ ਨੂੰ ਸੰਭਾਲਿਆ ਸੀ। ਇਸ ਲਈ ਸੁਰਜਨ ਤੇ ਮੱਖਣ ਇਸ ਨੂੰ ਆਪਣੀ ਮਾਂ ਸਮਾਨ ਮੰਨਦੇ ਸਨ। ਗੁੱਡੀ ਰੀਤੀ ਰਿਵਾਜਾਂ ਨੂੰ ਬੜੇ ਸ਼ੌਕ ਨਾਲ ਨਿਭਾਉਂਦੀ ਸੀ। ਪੁਰਾਣੀਆਂ ਪਰੰਪਰਾਵਾਂ ਵਿੱਚ ਉਸ ਦਾ ਅਥਾਹ ਵਿਸ਼ਵਾਸ ਸੀ। ਉਸ ਦੀ ਰਹਿਣੀ ਸਹਿਣੀ, ਤੌਰ ਤਰੀਕੇ ਬਿਲਕੁਲ ਪੁਰਾਣੇ ਜ਼ਮਾਨੇ ਦੇ ਸਨ। ਦੁਨੀਆ ਬੇਸ਼ੱਕ ਕਿੱਥੋਂ ਦੀ ਕਿੱਥੇ ਪਹੁੰਚ ਗਈ, ਪਰੰਤੂ ਉਸ ਦੀ ਸੋਚ ਹਾਲੇ ਵੀ ਉਵੇਂ ਦੀ ਉਵੇਂ ਹੀ ਪਈ ਸੀ। ਗੁੱਡੀ ਦੀ ਘਰ ਵਿੱਚ ਬਹੁਤ ਪੁੱਗਦੀ ਸੀ। ਉਸ ਦੀ ਕਹੀ ਹਰ ਗੱਲ ਉਹਨਾਂ ਲਈ ਪੱਥਰ ਤੇ ਲਕੀਰ ਵਾਂਗ ਹੁੰਦੀ ਸੀ। ਸੁਰਜਨ ਨੇ ਅੱਜ ਤੱਕ ਉਸ ਦੀ ਕਿਸੇ ਗੱਲ ਦਾ ਆਖਾ ਨਹੀਂ ਮੋੜਿਆ ਸੀ। ਗੁੱਡੀ ਦੇ ਘਰ ਆਉਣ ਦਾ ਸਭ ਨੂੰ ਖੂਬ ਚਾਅ ਚੜ੍ਹਿਆ ਹੋਇਆ ਸੀ। ਉਸ ਦੇ ਨਾਲ ਆਇਆ ਛੋਟਾ ਮਹਿਮਾਨ, ਜਿਸ ਨੂੰ ਪਿਆਰ ਨਾਲ ਸਾਰੇ ਮੋਟੂ ਮੋਟੂ ਕਹਿ ਕੇ ਪੁਕਾਰਦੇ ਸਨ, ਉਹ ਆਉਂਦਿਆਂ ਹੀ ਰਾਜੂ ਦੇ ਮੋਢੇ ਉੱਪਰ ਚੜ੍ਹ ਬੈਠ ਗਿਆ। ਮੋਟੂ ਸ਼ੁਰੂ ਤੋਂ ਆਪਣੀ ਦਾਦੀ ਦਾ ਮੋਹ ਕਰਦਾ। ਜਦੋਂ ਵੀ ਉਹ ਕਿਤੇ ਜਾਂਦੀ, ਮੋਟੂ ਉਸ ਦੇ ਨਾਲ ਹੀ ਜਾਂਦਾ। ਉਂਝ ਉਸ ਦਾ ਪੱਕਾ ਨਾਮ ਦੀਪੂ ਸੀ। ਦੀਪੂ ਹਾਲੇ 6 ਸਾਲ, ਬੜਾ ਸ਼ਰਾਰਤੀ ਨਟਖਟ ਸੀ, ਜੋ ਆਪਣੀ ਮਿੱਠੀ ਮਿੱਠੀ ਬੋਲੀ ਨਾਲ ਹਰ ਇੱਕ ਦਾ ਦਿਲ ਮੋਹ ਲੈਂਦਾ। ਚਾਹ ਪਾਣੀ ਪੀਣ ਮਗਰੋਂ ਸਾਰੇ ਜਣੇ ਗੁੱਡੀ ਦੇ ਆਲੇ ਦੁਆਲੇ ਹੋ ਬੈਠ ਗਏ। ਰਾਜੂ ਦੇ ਵਿਆਹ ਦੀ ਖੁਸ਼ੀ ਭੂਆ ਤੋਂ ਸਾਂਭੀ ਨਹੀਂ ਸੀ ਜਾ ਰਹੀ। ਪੁਰਾਣੀਆਂ ਗੱਲਾਂ ਨੂੰ ਚੇਤੇ ਕਰ ਦੋਨੇ ਭੈਣ ਭਰਾਵਾਂ ਵਿੱਚ ਖੂਬ ਹਾਸਾ ਛਿੜਦਾ। ਇਸ ਤਰ੍ਹਾਂ ਕਰਦੇ ਕਾਫੀ ਸਮਾਂ ਬੀਤ ਗਿਆ। ਗੱਲਾਂ-ਗੱਲਾਂ ਵਿੱਚ ਚਰਨੋਂ ਦਾ ਜ਼ਿਕਰ ਛਿੜ ਗਿਆ। ਗੁੱਡੀ ਨੇ ਪੁੱਛਿਆ, ਅੱਜ ਕੀ ਗੱਲ, ਨਾ ਮੱਖਣ ਕਿਤੇ ਦਿਸਦਾ ਤੇ ਨਾ ਚਰਨੋਂ? ਨਹੀਂ ਅੱਗੇ ਤਾਂ ਹੁਣ ਨੂੰ ਚਰਨੋਂ 50 ਗੇੜੇ ਮਾਰ ਜਾਂਦੀ ਹੁੰਦੀ ਸੀ। ਲੱਗਦਾ ਉਹਨੂੰ ਪਤਾ ਨਹੀਂ ਲੱਗਿਆ ਹੋਣਾ ਵੀ ਮੈਂ ਆਈ ਆਂ। ਇੰਨਾ ਸੁਣਦਿਆਂ ਹੀ ਮਲਕੀਤ ਤੋਂ ਰਿਹਾ ਨਾ ਗਿਆ ਤੇ ਝੱਟ ਸ਼ੁਰੂ ਹੋ ਗਈ ਚਰਨੋਂ ਦੀਆਂ ਕਰਤੂਤਾਂ ਸੁਣਾਉਣ। ਉਸਨੇ ਕੱਲੀ-ਕੱਲੀ ਗੱਲ ਗੁੱਡੀ ਨੂੰ ਕਹਿ ਸੁਣਾਈ। ਹਾਏ ਮੈਂ ਮਰ ਜਾਂ, ਇੰਨਾ ਕੁਛ ਹੋ ਗਿਆ, ਤੁਸੀਂ ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ। ਗੁੱਡੀ ਮੱਥੇ ਤੇ ਹੱਥ ਰੱਖਦੀ ਹੋਈ ਬੋਲੀ। ਸੁਰਜਨ ਨੇ ਕਿਹਾ, ਕਹਿਣ ਦੱਸਣ ਨੂੰ ਰਹਿ ਹੀ ਕੀ ਗਿਆ ਸੀ ਭੈਣੇ। ਨਾਲੇ ਕੀ ਦੱਸਦੇ, ਰਿਸ਼ਤੇਦਾਰੀ ਵਿੱਚ ਬੇਇੱਜ਼ਤੀ ਤਾਂ ਆਪਣੇ ਘਰ ਦੀ ਹੋਣੀ ਸੀ। ਇੰਨਾ ਤੇ ਚੱਲ ਨਹੀਂ ਸੋਚਿਆ ਕਰਨ ਲੱਗਿਆ, ਆਪ ਨੂੰ ਤਾਂ ਸੋਚਣਾ ਹੀ ਪੈਣਾ। ਗੁੱਡੀ ਨੇ ਕਿਹਾ, ਲੈ ਦੱਸ, ਮੈਂ ਕਿਹੜਾ ਸੱਤ ਬੇਗਾਨੀ ਸੀ, ਮੈਨੂੰ ਤਾਂ ਫੋਨ ਕਰਕੇ ਦੱਸ ਹੀ ਸਕਦੇ ਸੀ ਘੱਟੋ ਘੱਟ ਵੀ ਭਾਈ ਆਹ ਗੱਲ ਹੋ ਗਈ। ਚਲੋ ਛੱਡੋ, ਖੈਰ ਹੁਣ ਜੋ ਹੋਇਆ ਸੋ ਹੋਇਆ। ਇਹ ਦੱਸੋ ਵੀ ਕੁੜੀ ਗੂੰਗੀ ਹੋਣ ਦਾ ਪਤਾ ਸਾਰਿਆਂ ਨੂੰ ਹੈ ਕਿ ਨਹੀਂ? ਮਲਕੀਤ ਨੇ ਦੱਸਿਆ, ਨਾ ਨਾ, ਹਲੇ ਰਿਸ਼ਤੇਦਾਰੀ ਵਿੱਚ ਤਾਂ ਦੀਦੀ ਕਿਸੇ ਨੂੰ ਨਹੀਂ ਦੱਸਿਆ, ਐਵੇਂ ਲੋਕ ਭਾਂਤ-ਭਾਂਤ ਦੀਆਂ ਗੱਲਾਂ ਕਰਦੇ ਐ। ਇੱਕ ਵਾਰੀ ਸੁੱਖੀ ਸਾਂਦੀ ਵਿਆਹ ਹੋ ਲੈਣ ਦੇ ਮੁੰਡੇ ਦਾ, ਫਿਰ ਆਪੇ ਪਿੱਛੋਂ ਪਤਾ ਚੱਲ ਹੀ ਜਾਣਾ ਸਭ ਨੂੰ। ਐਵੇਂ ਵੀ ਚਰਨੋਂ ਕਰਕੇ ਪਿੰਡ ਵਿੱਚ ਅੱਧੇ ਘਰਾਂ ਨੂੰ ਤਾਂ ਪਤਾ ਚੱਲ ਹੀ ਗਿਆ। ਹੁਣ ਜਦੋਂ ਵੀ ਲੰਘਦੀ ਟੱਪਦੀ ਆਂ, ਲੋਕ ਇਹੀ ਗੱਲਾਂ ਪੁੱਛਦੇ ਕਰਦੇ ਰਹਿੰਦੇ ਨੇ। ਮੈਂ ਤਾਂ ਅੱਕ ਗਈ ਲੋਕਾਂ ਦੇ ਮੂੰਹ ਬੰਦ ਕਰਵਾਉਂਦੇ ਕਰਵਾਉਂਦੇ। ਗੁੱਡੀ ਨੇ ਕਿਹਾ, ਲੈ, ਜਦੋਂ ਮੁੰਡੇ ਕੁੜੀ ਨੂੰ ਕੋਈ ਇਤਰਾਜ਼ ਨਹੀਂ, ਲੋਕਾਂ ਦੀ ਐਵੇਂ ਅੱਗ ਲੱਗੀ ਪਈ ਐ। ਇਹਨਾਂ ਦੀ ਛੱਡ, ਤੂੰ ਇਹ ਦੱਸ ਕਿ ਚਰਨੋਂ ਨੂੰ ਸੁਨੇਹਾ ਦਿੱਤਾ ਹੈ ਕਿ ਨਹੀਂ ਵਿਆਹ ਦਾ? ਮਲਕੀਤ ਨੇ ਕਿਹਾ, ਹਾਂ, ਇਹੀ ਗਏ ਸੀ ਆਪ, ਕਹਿ ਆਏ ਜਾ ਕੇ ਇੱਕ ਵਾਰੀ, ਆਪ ਹੀ ਜੇ ਆਉਣਾ ਹੋਇਆ ਆ ਜਾਣਗੇ, ਨਹੀਂ ਉਹਨਾਂ ਦੀ ਮਰਜ਼ੀ। ਗੁੱਡੀ ਨੇ ਕਿਹਾ, ਐਵੇਂ ਕਿਵੇਂ ਨਹੀਂ ਆਉਂਦੇ ਦੱਸ, ਮੈਂ ਹੁਣੇ ਜਾਨੀ ਆ ਉਹਨਾਂ ਦੇ ਘਰ, ਕਰਦੀ ਆ ਗੱਲ ਚਰਨੋਂ ਨਾਲ, ਨਾਲੇ ਮੱਖਣ ਨੂੰ ਕਹਿ ਕੇ ਆਊਂ ਵੀ ਕਿਉਂ ਕੀਤਾ ਤੁਸੀਂ ਐਵੇਂ। ਐਨਾ ਕਹਿ ਗੁੱਡੀ ਉੱਠ ਕੇ ਉਹਨਾਂ ਦੇ ਘਰ ਵੱਲ ਤੁਰ ਪਈ। ਗੁੱਡੀ ਨੂੰ ਦੇਖ ਚਰਨੋਂ ਦੇ ਮੱਥੇ ਤੇ ਤਿਉੜੀਆਂ ਪੈ ਗਈਆਂ, ਕਿਉਂਕਿ ਚਰਨੋਂ ਨੂੰ ਹਰ ਇੱਕ ਗੱਲ ਤੇ ਰੋਕਣ ਤੇ ਟੋਕਣ ਵਾਲੀ ਬਸ ਇਹੋ ਇੱਕ ਸੀ। ਘਰ ਵਿੱਚੋਂ ਚਰਨੋਂ ਬਸ ਇਸੇ ਤੋਂ ਥੋੜ੍ਹਾ ਚੱਲਦੀ ਸੀ। ਗੁੱਡੀ ਦੇ ਅੱਗੇ ਉਹਦੀ ਬੋਲਤੀ ਬੰਦ ਹੋ ਜਾਂਦੀ। ਉਹਦੇ ਆਉਂਦਿਆਂ ਹੀ ਝੂਠਾ ਜਿਹਾ ਹੱਸਦੀ ਹੋਈ, ਲੋ ਅੱਜ ਤਾਂ ਦੀਦੀ ਆਏ ਐ, ਨਾ ਕੋਈ ਫੋਨ ਨਾ ਕੋਈ ਸੁਨੇਹਾ। ਗੁੱਡੀ ਨੇ ਕਿਹਾ, ਲੈ ਸੁਨੇਹੇ ਨੂੰ ਕੀ ਸੀ ਦੱਸ, ਆਪਦਾ ਹੀ ਘਰ ਐ, ਕਦੋਂ ਮਰਜ਼ੀ ਆ ਜਾਈਏ, ਕਿਹੜਾ ਕੋਈ ਰੋਕ ਲੱਗੀ ਐ, ਕਿਉਂ ਮੱਖਣ? ਮੱਖਣ ਨੇ ਕਿਹਾ, ਹਾਂ ਹਾਂ ਭੈਣੇ ਕਿਉਂ ਨਹੀਂ, ਤੇਰਾ ਹੀ ਤਾਂ ਘਰ ਐ, ਜਦੋਂ ਮਰਜ਼ੀ ਆ ਜਾ, ਜੀ ਸਦਕੇ, ਪੈਰੀਂ ਪੈਣਾ ਭੈਣੇ। ਗੁੱਡੀ ਦੇ ਪੈਰੀਂ ਹੱਥ ਲਗਾਉਂਦਾ ਹੋਇਆ ਬੋਲਿਆ। ਚਰਨੋਂ ਬੋਲੀ, ਨਾ ਨਾ, ਮੇਰਾ ਮਤਲਬ ਉਹ ਨਹੀਂ ਸੀ, ਮੇਰਾ ਮਤਲਬ ਬੜੇ ਚਿਰਾਂ ਬਾਅਦ ਆਏ ਨੇ ਅੱਜ ਤਾਂ ਦੀਦੀ, ਉਹ ਵੀ ਅਚਾਨਕ। ਆ ਜਾਓ ਦੀਦੀ ਬੈਠੋ, ਮੈਂ ਚਾਹ ਬਣਾ ਲਿਆਵਾਂ। ਚਰਨੋਂ ਨੇ ਮੰਜਾ ਡਾਹ ਦਿੱਤਾ। ਮੱਖਣ ਨੇ ਪੁੱਛਿਆ, ਹੋਰ ਭੈਣੇ ਸਭ ਠੀਕ ਠਾਕ ਹੈ ਘਰੇ? ਗੁੱਡੀ ਨੇ ਕਿਹਾ, ਹਾਂ ਹਾਂ ਸਭ ਵਧੀਆ ਨੇ, ਤੁਸੀਂ ਆਪਣਾ ਸੁਣਾਓ। ਹੋਰ ਦੱਸੋ ਕਿਵੇਂ ਚੱਲਦੀਆਂ ਵਿਆਹ ਦੀਆਂ ਤਿਆਰੀਆਂ, ਬਣਾ ਲਏ ਲੀੜੇ ਕੱਪੜੇ ਤੇਰੇ ਭਤੀਜੇ ਦੇ ਵਿਆਹ ਲਈ? ਇਹ ਸੁਣ ਚਰਨੋਂ ਨੇ ਮੂੰਹ ਮੋਟਾ ਕਰ ਲਿਆ। ਮੱਖਣ ਗੱਲ ਸੰਭਾਲਦਾ ਹੋਇਆ, ਹਾਂ ਹਾਂ ਭੈਣੇ, ਬਸ ਚੱਲੀ ਜਾਂਦੀਆਂ ਤਿਆਰੀਆਂ ਵੀ। ਇਹ ਸੁਣ ਚਰਨੋਂ ਉਸ ਵੱਲ ਟੇਢਾ ਟੇਢਾ ਝਾਕਣ ਲੱਗ ਪਈ ਤੇ ਅੱਖਾਂ ਦੀ ਘੂਰੀ ਵੱਟਦੀ ਹੋਈ, ਆਪਾਂ ਨੀ ਜਾਣਾ ਜੂਣਾ ਕੋਈ? ਗੁੱਡੀ ਬੋਲੀ, ਨੀ ਕੀ ਤੂੰ ਇਸ਼ਾਰੇ ਜਿਹੇ ਕਰੀ ਜਾਨੀ ਇਹਦੇ ਵੱਲ? ਚਰਨੋਂ ਬੋਲੀ, ਨਹੀਂ ਨਹੀਂ ਕੁਛ ਵੀ ਨਹੀਂ, ਮੈਂ ਤਾਂ ਇਹ ਪੁੱਛਦੀ ਸੀ ਵੀ ਚਾਹ ਪੀਓਗੇ ਕਿ ਦੁੱਧ ਕਰਾਂ ਗਰਮ? ਗੁੱਡੀ ਨੇ ਕਿਹਾ, ਤੂੰ ਰਹਿਣ ਦੇ ਕੁਛ ਵੀ ਲਿਆਉਣ ਨੂੰ, ਮੈਂ ਹੁਣੇ ਪੀ ਕੇ ਆਈ ਆਂ ਚਾਹ, ਤੂੰ ਮੇਰੇ ਕੋਲ ਬੈਠ, ਆਪਾਂ ਗੱਲਾਂ ਕਰਦੇ ਆਂ। ਗੁੱਡੀ ਨੇ ਚਰਨੋਂ ਦੀ ਬਾਂਹ ਫੜ ਉਸ ਨੂੰ ਆਪਣੇ ਕੋਲ ਬਿਠਾ ਲਿਆ। ਮੱਖਣ ਨੇ ਪੁੱਛਿਆ, ਕੌਣ-ਕੌਣ ਆਏ ਹੋ ਭੈਣੇ ਤੁਸੀਂ? ਗੁੱਡੀ ਬੋਲੀ, ਮੈਂ ਤੇ ਮੇਰਾ ਛੋਟਾ ਪੋਤਾ ਆਏ ਆਂ। ਰਾਜੂ ਦੇ ਵਿਆਹ ਦਾ ਸੁਣਿਆ, ਮੈਥੋਂ ਰਿਹਾ ਹੀ ਨਹੀਂ ਗਿਆ, ਤਾਂ ਕਰਕੇ ਪਹਿਲਾਂ ਹੀ ਆ ਕੇ ਬੈਠ ਗਈ। ਚਰਨੋਂ ਨੇ ਕਿਹਾ, ਅੱਛਾ ਚਲੋ ਵਧੀਆ। ਗੁੱਡੀ ਨੇ ਕਿਹਾ, ਅੱਜ ਤੁਸੀਂ ਇੱਧਰ ਦਿਸੇ ਨਹੀਂ ਮੈਨੂੰ, ਕੀ ਗੱਲ? ਗੁੱਡੀ ਜਾਣਦੀ ਹੋਈ ਵੀ ਅਣਜਾਣ ਬਣਦੀ ਹੋਈ ਬੋਲੀ। ਚਰਨੋਂ ਨੇ ਕਿਹਾ, ਤੁਹਾਨੂੰ ਮੈਂ ਦੱਸਦੀ ਆਂ ਦੀਦੀ, ਆਹ ਜਿਹੜੀ ਮਲਕੀਤ ਆ ਨਾ, ਇਹ ਬਿਨਾਂ ਗੱਲੋਂ ਲੜ ਲੁੜ ਕੇ ਰੁੱਸ ਕੇ ਬੈਠ ਗਈ ਆ ਸਾਡੇ ਨਾਲ।
ਹੱਥੋਂ ਪਾਈ ਹੋ ਕੇ ਗਏ ਆ ਦੋਨੋਂ ਜੀ ਸਾਡੇ ਨਾਲ। ਅਸੀਂ ਤਾਂ ਨਹੀਂ ਵੜਦੇ ਹੁਣ ਵਿਆਹ ਵਿੱਚ, ਨਾ ਅਸੀਂ ਜਾਈਏ ਨਾ ਆਈਏ। ਗੁੱਡੀ ਨੇ ਕਿਹਾ, ਤੂੰ ਚੁੱਪ ਕਰ ਨੀ, ਮੈਨੂੰ ਸਾਰੀ ਖਬਰ ਹੈ ਕੌਣ ਹੱਥੋਂ ਪਾਈ ਹੋਇਆ ਸੀ, ਕੌਣ ਨਹੀਂ। ਕੱਲੀ ਕੱਲੀ ਗੱਲ ਦੀ ਖਬਰ ਲੱਗ ਗਈ ਹੈ ਮੈਨੂੰ। ਭਲਾ ਕਿਉਂ ਕੀਤੀ ਤੁਸੀਂ ਉਹਨਾਂ ਨਾਲ ਐਂ? ਮੱਖਣ, ਤੂੰ ਤਾਂ ਭਲਾ ਸੋਚਦਾ ਤੇਰਾ ਵੱਡਾ ਭਾਈ ਸੀ ਉਹ, ਛੋਟੇ ਹੁੰਦੇ ਤੋਂ ਕਿੰਨਾ ਕਰਦਾ ਉਹ ਤੇਰਾ, ਆਪਦੇ ਨਾਲੋਂ ਪਹਿਲਾਂ ਤੇਰੇ ਬਾਰੇ ਸੋਚਦਾ ਤੇ ਤੂੰ। ਮੱਖਣ ਇਹ ਸੁਣ ਚੁੱਪ ਹੋ ਗਿਆ। ਚਰਨੋਂ ਦੀ ਵੀ ਬੋਲਤੀ ਮਿੰਟ ਵਿੱਚ ਹੀ ਬੰਦ ਹੋ ਗਈ। ਮੱਖਣ ਬੋਲਿਆ, ਬਹੁਤ ਵੱਡੀ ਗਲਤੀ ਹੋ ਗਈ ਭੈਣੇ ਮੇਰੇ ਤੋਂ, ਪਤਾ ਨਹੀਂ ਕਿਵੇਂ ਮੈਂ ਇਸ ਚਰਨੋਂ ਦੀਆਂ ਗੱਲਾਂ ਵਿੱਚ ਆ ਗਿਆ। ਹੁਣ ਤਾਂ ਆਪਣਾ ਮੂੰਹ ਦਿਖਾਉਂਦੇ ਵੀ ਸ਼ਰਮ ਆਉਂਦੀ ਹੈ ਮੈਨੂੰ ਉਹਨਾਂ ਨੂੰ। ਗੁੱਡੀ ਬੋਲੀ, ਚੱਲ ਹੁਣ ਜੋ ਹੋਇਆ ਸੋ ਹੋਇਆ, ਚੁੱਪ ਕਰਕੇ ਹੁਣ ਵਿਆਹ 'ਚ ਆ ਕੇ ਕੰਮ ਸਵਾਰ ਦਿਓ, ਨਾਲ ਲੱਗ ਕੇ ਸਾਰਾ ਕੰਮਕਾਰ ਸੰਭਾਲ ਲਓ। ਭੈਣ ਭਾਈ ਹੀ ਦੁੱਖ ਸੁੱਖ ਵਿੱਚ ਨਾਲ ਖੜੇ ਸੋਹਣੇ ਲੱਗਦੇ ਆ। ਚਰਨੋਂ ਭੱਜ ਕੇ ਗੱਲ ਵਿਚਾਲੇ ਕੱਟਦੀ ਹੋਈ, ਕੁਛ ਹੀ ਹੋਵੇ ਪਰ ਮੈਂ ਨਹੀਂ ਜਾਣਾ ਵਿਆਹ ਤੇ। ਮੱਖਣ ਨੇ ਕਿਹਾ, ਤੂੰ ਚੁੱਪ ਕਰ, ਬਹੁਤ ਕਰ ਲਈ ਆਪਦੀ ਮਨਮਰਜ਼ੀ, ਹੁਣ ਜਿਵੇਂ ਭੈਣ ਕਹੂਗੀ ਉਵੇਂ ਹੀ ਹੋਊਗਾ। ਖਬਰਦਾਰ ਜੇ ਭੈਣ ਮੂਹਰੇ ਜ਼ਬਾਨ ਲੜਾਈ ਤਾਂ। ਮੱਖਣ ਇਸ ਵਾਰ ਪੂਰੇ ਗੁੱਸੇ ਵਿੱਚ ਬੋਲਿਆ। ਇਹ ਸੁਣ ਚਰਨੋਂ ਉਸੇ ਥਾਂ ਚੁੱਪੀ ਵੱਟ ਗਈ। ਉਸਦੇ ਮੂੰਹ ਵਿੱਚੋਂ ਆਉਂਦੇ ਆਉਂਦੇ ਸ਼ਬਦ ਰੁਕ ਗਏ। ਮੱਖਣ ਤਾਂ ਪਹਿਲਾਂ ਹੀ ਤਿਆਰ ਬੈਠਾ ਸੀ ਰਾਜੂ ਦੇ ਵਿਆਹ ਲਈ, ਪਰੰਤੂ ਚਰਨੋਂ ਨੂੰ ਨਾ ਚਾਹੁੰਦੇ ਹੋਏ ਵੀ ਆਪਣਾ ਮਨ ਮਾਰ ਕੇ ਵਿਆਹ ਵਿੱਚ ਸ਼ਾਮਿਲ ਹੋਣ ਲਈ ਰਾਜ਼ੀ ਹੋਣਾ ਪਿਆ। ਇਸ ਤਰ੍ਹਾਂ ਮੱਖਣ ਤੇ ਚਰਨੋਂ ਦੋਨੋਂ ਰਾਜੂ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਸ਼ਾਮਿਲ ਹੋ ਗਏ। ਭਾਵੇਂ ਚਰਨੋਂ ਤੇ ਮਲਕੀਤ ਇੱਕ ਦੂਜੇ ਨਾਲ ਸਿੱਧੇ ਮੂੰਹ ਗੱਲ ਨਹੀਂ ਸਨ ਕਰਦੀਆਂ, ਪਰੰਤੂ ਗੁੱਡੀ ਕਰਕੇ ਤੇ ਦੋਨਾਂ ਭਰਾਵਾਂ ਦੀ ਆਪਸੀ ਸਾਂਝ ਕਾਰਨ ਦੋਨਾਂ ਨੂੰ ਚੁੱਪ ਰਹਿਣਾ ਪਿਆ। ਇਸ ਤਰ੍ਹਾਂ ਦਿਨ ਹੋਰ ਬੀਤ ਗਏ। ਵਿਆਹ ਦੀ ਤਾਰੀਖ ਬਿਲਕੁਲ ਹੀ ਨੇੜੇ ਆ ਚੁੱਕੀ ਸੀ। ਘਰ ਵਿੱਚ ਸਾਰਾ ਰਾਸ਼ਨ ਪਾਣੀ ਆ ਚੁੱਕਾ ਸੀ। 5 ਦਿਨ ਪਹਿਲਾਂ ਮਠਿਆਈ ਬਣਾਉਣ ਲਈ ਹਲਵਾਈ ਬਿਠਾਏ ਗਏ। ਹਲਵਾਈਆਂ ਦਾ ਸਾਰਾ ਸਮਾਨ ਘਰੇ ਲਿਆ ਕੇ ਰੱਖ ਦਿੱਤਾ ਗਿਆ। ਸਮਾਨ ਦੇਖ ਗੁੱਡੀ ਬੋਲੀ, ਵੇ ਸੁਰਜਨ, ਨਾ ਹਲਵਾਈ ਇੱਥੇ ਬਣਾਉਣਗੇ ਮਠਿਆਈ? ਸੁਰਜਨ ਨੇ ਕਿਹਾ, ਹਾਂ ਭੈਣੇ, ਘਰ ਦੀਆਂ ਮਠਿਆਈਆਂ ਵਧੀਆ ਹੁੰਦੀਆਂ, ਸੋਚਿਆ ਘਰ ਹੀ ਬਣਵਾ ਲੈਂਦੇ ਆ, ਨਾਲੇ ਸਸਤੇ ਪੈਂਦੇ ਆ ਦੂਜਿਆਂ ਨਾਲੋਂ। ਗੁੱਡੀ ਨੇ ਕਿਹਾ, ਆਹ ਨਿੱਕਾ ਭੀੜਾ ਜਿਹਾ ਤਾਂ ਘਰ ਹੈ, ਉੱਥੇ ਹੀ ਤੂੰ ਖਲਾਰਾ ਲੈ ਕੇ ਬੈਠ ਗਿਆ। ਕੱਲ੍ਹ ਨੂੰ ਚਾਰ ਆਂਢ ਗੁਆਂਢ ਦੀਆਂ ਔਰਤਾਂ ਵੀ ਆਉਣੀਆਂ ਸ਼ੁਰੂ ਹੋ ਜਾਣੀਆਂ ਗੀਤ ਗਾਉਣ ਨੂੰ, ਉਹਨਾਂ ਨੂੰ ਕਿੱਥੇ ਬਿਠਾਏਂਗਾ? ਤੁਸੀਂ ਐਂ ਕਰੋ, ਆਹ ਸਾਂਝੀ ਕੰਧ ਢਾਹ ਦਿਓ ਵਿਆਹ ਤੱਕ, ਨਾਲੇ ਵਿਹੜਾ ਖੁੱਲ੍ਹਾ ਹੋ ਜੂ, ਨਾਲੇ ਚਾਰ ਰਿਸ਼ਤੇਦਾਰ ਜਿਹੜੇ ਆਉਣਗੇ ਉਹਨਾਂ ਦੇ ਬੈਠਣ ਉੱਠਣ ਨੂੰ ਥਾਂ ਹੋ ਜੂ ਭੋਰਾ। ਇਹ ਸੁਣ ਸੁਰਜਨ ਮੱਖਣ ਵੱਲ ਦੇਖਣ ਲੱਗ ਪਿਆ। ਮੱਖਣ ਨੇ ਕਿਹਾ, ਹਾਂ ਹਾਂ ਭੈਣੇ, ਠੀਕ ਕਹਿ ਰਹੀ ਆ ਤੂੰ, ਵਿਆਹ ਤੱਕ ਢਾਹ ਹੀ ਦਿੰਨੇ ਆ। ਸੁਰਜਨ ਬੋਲਿਆ, ਪਰ। ਮੱਖਣ ਨੇ ਕਿਹਾ, ਓਏ ਪਰ ਪੂਰ ਤਾਂ ਕੁਛ ਨਹੀਂ, ਆਪਣਾ ਹੀ ਥਾਂ ਹੈ, ਲੋੜ ਵੇਲੇ ਨਾ ਵਰਤਾਂਗੇ ਤਾਂ ਹੋਰ ਕਦੋਂ ਵਰਤਾਂਗੇ? ਗੁੱਡੀ ਦੇ ਕਹਿਣ ਦੀ ਦੇਰ ਸੀ ਕਿ ਮੱਖਣ ਨੇ ਝੱਟ ਹਥੌੜੀ ਲੈ ਕੰਧ ਢਵਾ ਦਿੱਤੀ। ਮਲਕੀਤ ਨੂੰ ਇਸ ਗੱਲ ਤੇ ਬੜਾ ਗੁੱਸਾ ਆ ਰਿਹਾ ਸੀ, ਪਰ ਆਪਣੇ ਮੁੰਡੇ ਦੇ ਵਿਆਹ ਤੇ ਉਹ ਹੋਰ ਤਮਾਸ਼ਾ ਖੜ੍ਹਾ ਨਹੀਂ ਕਰਨਾ ਚਾਹੁੰਦੀ ਸੀ।
ਇਸ ਲਈ ਉਸਨੇ ਚੁੱਪ ਰਹਿਣਾ ਹੀ ਬਿਹਤਰ ਸਮਝਿਆ। ਸਾਰਾ ਵਿਹੜਾ ਇੱਕੋ ਖੁੱਲ੍ਹਾ ਵੱਡਾ ਸਾਰਾ ਵਿਹੜਾ ਬਣ ਗਿਆ। ਰਸਮਾਂ ਸ਼ੁਰੂ ਹੋਈਆਂ। ਵਿਆਹ ਦੇ ਗੀਤ ਗਾਉਣ ਆਸ-ਪਾਸ ਦੀਆਂ ਸਾਰੀਆਂ ਔਰਤਾਂ ਆਈਆਂ। ਚਾਚੀ ਬਸੰਤੀ ਵਿਆਹ ਦੇ ਗੀਤ ਗਾਉਣ ਕੰਨਿਓ ਸਭ ਤੋਂ ਮੂਹਰੇ ਸੀ। ਘਰ ਆਉਂਦਿਆਂ ਹੀ ਆਸਾ-ਪਾਸੇ ਦੇਖ ਹੈਰਾਨ ਹੁੰਦੀ ਆਪਣੇ ਨਾਲ ਆਈ ਬੀਰੋ ਨੂੰ ਕਹਿਣ ਲੱਗੀ, "ਨੀ ਦੇਖੀਂ ਕਿਤੇ ਮੇਰੀ ਹੀ ਤਾਂ ਨਹੀਂ ਨਿਗਾਹ ਘਟ ਗਈ? ਆਹ ਸੂਰਜ ਕਿਹੜੇ ਪਾਸਿਓਂ ਨਿਕਲਿਆ ਅੱਜ? ਭਾਰਤ ਤੇ ਪਾਕਿਸਤਾਨ ਕਿਵੇਂ ਇੱਕ ਹੋਇਆ ਫਿਰਦਾ ਅੱਜ?" ਬੀਰੋ ਨੇ ਕਿਹਾ, "ਹਾਂ, ਉਹੀ ਮੈਂ ਦੇਖਦੀ ਪਈ ਆਂ। ਇਹ ਕੰਧ ਕਿਉਂ ਢਾਹ ਤੀ?" ਬਸੰਤੀ ਨੇ ਕਿਹਾ, "ਲੱਗਦਾ ਆਪਸ ਵਿੱਚ ਰਾਜ਼ੀਨਾਮਾ ਹੋ ਗਿਆ ਹੋਣਾ, ਜਾਂ ਫਿਰ ਮੁੰਡੇ ਦਾ ਵਿਆਹ ਖੌਰੇ ਤਾਂ ਕਰਕੇ ਨਾ ਢਾਈ ਹੋਵੇ।" ਬੀਰੋ ਨੇ ਕਿਹਾ, "ਚੱਲ ਜੋ ਵੀ ਐ, ਹੋਇਆ ਤਾਂ ਚੰਗਾ ਹੀ ਐ। ਮੁੱਦਤਾਂ ਬਾਅਦ ਭਾਈ-ਭਾਈ ਇਕੱਠੇ ਇੱਕੋ ਘਰ ਵਿੱਚ ਦੇਖਣ ਨੂੰ ਮਿਲਣੇ ਆ। ਦੇਖ ਉੱਧਰ ਦਰਾਣੀਆਂ ਜਠਾਣੀਆਂ ਇਕੱਠੀਆਂ ਕੰਮ ਕਰਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ। ਲੱਗਦਾ ਕੁੜੀ ਚੰਗੇ ਕਰਮਾਂ ਵਾਲੀ ਹੀ ਹੋਊ, ਜਿਹੜੀ ਨੇ ਆਉਣ ਤੋਂ ਪਹਿਲਾਂ ਹੀ ਘਰ ਦੇ ਜੀਅ ਇੱਕ ਕਰਤੇ। ਫਿਰ ਸੋਚ, ਜਦੋਂ ਵਿਆਹ ਕਰਕੇ ਆਪਣੇ ਸ਼ੁਭ ਕਦਮ ਇਸ ਘਰ ਵਿੱਚ ਪਾਊਗੀ, ਕਿੰਨੇ ਰੰਗ ਭਾਗ ਲੱਗਣਗੇ।" ਬਸੰਤੀ ਬੋਲੀ, "ਕੀ ਪਤਾ ਰੰਗ ਭਾਗ ਲੱਗਣਗੇ ਜਾਂ ਜਿਹੜੇ ਹੈਗੇ ਆ ਉਹ ਵੀ ਫਿੱਕੇ ਪੈ ਜਾਣਗੇ।" ਹੱਸਦੀ ਹੋਈ ਆਪਣੇ ਆਪ ਵਿੱਚ ਬੋਲੀ। ਬੀਰੋ ਨੇ ਕਿਹਾ, "ਨੀ ਤੂੰ ਕਿਹੜੀਆਂ ਸੋਚਾਂ ਵਿੱਚ ਪੈ ਗਈ? ਚੱਲ ਹੁਣ ਅੰਦਰ। ਨਹੀਂ ਚੱਲਣਾ ਕਿ ਇੱਥੇ ਗੀਤ ਗਾਏਂਗੀ?" ਮਜ਼ਾਕ ਕਰਦੀ ਹੋਈ ਨੇ ਕਿਹਾ। ਬਸੰਤੀ, "ਹਾਂ ਹਾਂ, ਚੱਲ ਅੰਦਰ।" ਆਂਢ ਗੁਆਂਢ ਦੀਆਂ ਬਾਕੀ ਔਰਤਾਂ ਵੀ ਸ਼ਗਨਾਂ ਦੇ ਗੀਤ ਗਾਉਣ ਲਈ ਆ ਇਕੱਠੀਆਂ ਹੋ ਬਰਾਂਡੇ ਵਿੱਚ ਬੈਠ ਗਈਆਂ। ਬਾਹਰ ਵਿਹੜੇ ਵਿੱਚ ਬੰਦੇ ਬੈਠੇ ਲੱਡੂ ਵੱਟ ਰਹੇ ਸਨ। ਚਰਨੋਂ ਸਾਰਿਆਂ ਨੂੰ ਚਾਹ ਪਾਣੀ ਫੜਾਉਂਦੀ ਫਿਰਦੀ ਸੀ। ਸਾਰਿਆਂ ਨੇ ਰਲ ਮਿਲ ਕੇ ਖੂਬ ਗੀਤ ਗਾਏ, ਖੂਬ ਰੌਣਕਾਂ ਲੱਗੀਆਂ। ਗੁੱਡੀ ਆਪਣੇ ਪੋਤੇ ਨੂੰ ਬੁੱਕਲ ਵਿੱਚ ਲਈ ਉਸ ਨੂੰ ਲਾਡ ਲਡਾਉਂਦੀ ਗੀਤ ਗਾਉਣ ਵਿੱਚ ਪੂਰੀ ਮਗਨ ਹੋਈ ਪਈ ਸੀ। ਖੁਸ਼ੀ-ਖੁਸ਼ੀ ਮੁੰਡੇ ਦੀਆਂ ਇੱਕ-ਇੱਕ ਕਰਕੇ ਸਾਰੀਆਂ ਰਸਮਾਂ ਨੇਪਰੇ ਚੜ੍ਹ ਗਈਆਂ ਤੇ ਆਖਿਰ ਉਹ ਦਿਨ ਆ ਹੀ ਗਿਆ ਜਦ ਰਾਜੂ ਨੇ ਘੋੜੀ ਚੜ੍ਹਨਾ ਸੀ। ਸਾਰੇ ਰਿਸ਼ਤੇਦਾਰ ਲੱਗ ਇੱਕ-ਇੱਕ ਪਹਿਲਾਂ ਹੀ ਆ ਚੁੱਕੇ ਸੀ। ਰਾਜੂ ਦੇ ਸਵੇਰੇ ਹੀ ਨਹਾਈ ਧੋਈ ਕਰਵਾ ਉਸ ਨੂੰ ਤਿਆਰ ਕਰਵਾ ਬਿਠਾ ਦਿੱਤਾ। ਮੋਟੂ ਨੂੰ ਰਾਜੂ ਦਾ ਸਰਬਾਲਾ ਬਣਾ ਉਸ ਦੇ ਨਾਲ ਬਿਠਾ ਦਿੱਤਾ ਗਿਆ। ਕਰੀਮ ਕਲਰ ਸ਼ੇਰਵਾਨੀ ਵਿੱਚ ਰਾਜੂ ਬੜਾ ਹੀ ਜੱਚ ਰਿਹਾ ਸੀ। ਮਲਕੀਤ ਦਾ ਮਨ ਹੱਲੇ ਵੀ ਇਸ ਵਿਆਹ ਲਈ ਰਾਜ਼ੀ ਨਹੀਂ ਸੀ। ਉਸ ਦੇ ਦਿਲ ਵਿੱਚ ਹੱਲੇ ਵੀ ਇੱਕ ਬੇਚੈਨੀ ਜਿਹੀ ਹੋ ਰਹੀ ਸੀ। ਇੱਕ ਉੱਤੋਂ ਜਦੋਂ ਵੀ ਚਰਨੋਂ ਦਾ ਚਿਹਰਾ ਉਸ ਦੀਆਂ ਅੱਖਾਂ ਸਾਹਮਣੇ ਆਉਂਦਾ, ਉਸ ਦਾ ਸਾਰਾ ਮਨ ਖਰਾਬ ਹੋ ਜਾਂਦਾ। ਬਾਰ-ਬਾਰ ਉਸ ਨੂੰ ਚਰਨੋਂ ਦਾ ਦਿੱਤਾ ਧੋਖਾ ਚੇਤੇ ਆਉਣ ਲੱਗ ਜਾਂਦਾ। ਉਸਨੇ ਮਸਾਂ ਆਪਣਾ ਮਨ ਮਾਰ ਕੇ ਮੁੰਡੇ ਦੇ ਵਿਆਹ 'ਚ ਹਰ ਰਸਮ ਖੁਸ਼ੀ-ਖੁਸ਼ੀ ਨਿਭਾਈ। ਪਰਮਾਤਮਾ ਨੂੰ ਯਾਦ ਕਰਦੀ ਬੋਲੀ, "ਮੈਨੂੰ ਨਹੀਂ ਪਤਾ ਰੱਬਾ, ਤੂੰ ਕੀ ਲਿਖਿਆ ਮੇਰੇ ਪੁੱਤ ਦੀ ਕਿਸਮਤ ਵਿੱਚ।
ਪਰ ਇੱਕ ਗੁਜ਼ਾਰਿਸ਼ ਜ਼ਰੂਰ ਹੈ ਕਿ ਉਸ ਕੁੜੀ ਕਰਕੇ ਮੇਰੀਆਂ ਪੁੱਤ ਦੀਆਂ ਖੁਸ਼ੀਆਂ ਵਿੱਚ ਕੋਈ ਗ੍ਰਹਿਣ ਨਾ ਲੱਗੇ। ਬੜੀ ਮੁਸ਼ਕਿਲ ਨਾਲ ਉਸਨੇ ਆਪਣੇ ਮਨ ਨੂੰ ਸਮਝਾਇਆ। ਸਾਰੀਆਂ ਰਸਮਾਂ ਰਿਵਾਜਾਂ ਖਤਮ ਹੋਣ ਮਗਰੋਂ ਰਾਜੂ ਦੀ ਬਰਾਤ ਰਵਾਨਾ ਹੋ ਗਈ। ਕੁੜੀ ਆਲਿਆਂ ਵੱਲੋਂ ਵੀ ਬਰਾਤ ਦੇ ਸਵਾਗਤ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਸੀ। ਵਿਆਹ ਲਈ ਪੈਲੇਸ ਬੁੱਕ ਕਰਵਾਇਆ ਹੋਇਆ ਸੀ। ਰਣਦੀਪ ਪਾਰਲਰ ਚੋਂ ਤਿਆਰ ਹੋ ਬੈਠੀ ਸੀ। ਰਣਦੀਪ ਦਾ ਦਿਲ ਜ਼ੋਰੋਂ-ਜ਼ੋਰ ਦੀ ਧੜਕ ਰਿਹਾ ਸੀ। ਇੱਕ ਧੀ ਲਈ ਆਪਣੇ ਮਾਂ-ਬਾਪ ਨੂੰ ਛੱਡ ਬੇਗਾਨੇ ਘਰ ਜਾਣਾ ਬੇਹੱਦ ਹੀ ਮੁਸ਼ਕਿਲ ਹੁੰਦਾ ਹੈ। ਉਸ ਲਈ ਇੱਕ ਨਵੀਂ ਦੁਨੀਆ, ਜ਼ਿੰਦਗੀ ਦਾ ਨਵਾਂ ਇਮਤਿਹਾਨ ਸ਼ੁਰੂ ਹੋਣ ਜਾ ਰਿਹਾ ਸੀ। ਉਹ ਮਨ ਹੀ ਮਨ ਇਹ ਸੋਚ-ਸੋਚ ਪਰੇਸ਼ਾਨ ਹੋ ਰਹੀ ਸੀ ਕਿ ਜਿੱਥੇ ਉਹ ਜਾ ਰਹੀ ਹੈ, ਉੱਥੇ ਉਸ ਨੂੰ ਸਮਝ ਸਕਣ ਵਾਲਾ ਵੀ ਕੋਈ ਹੋਵੇਗਾ ਜਾਂ ਨਾ। ਮਾਂ ਤਾਂ ਬਿਨ ਬੋਲੇ ਹੀ ਮੇਰੀਆਂ ਭਾਵਨਾਵਾਂ ਨੂੰ ਜਾਣ ਲੈਂਦੀ ਸੀ। ਪਰਮਾਤਮਾ ਨੇ ਮੈਨੂੰ ਬੇਸ਼ੱਕ ਜ਼ੁਬਾਨ ਨਹੀਂ ਦਿੱਤੀ, ਪਰ ਮੈਨੂੰ ਮੇਰੀ ਮਾਂ ਦਿੱਤੀ ਹੈ, ਜਿਹੜੀ ਹਰ ਦਿਲ ਦੀ ਗੱਲ ਬੁੱਝ ਲੈਂਦੀ ਸੀ। ਮੇਰੇ ਪਾਪਾ ਜੋ ਕਦਮ ਤੇ ਸਦਾ ਮੇਰੇ ਨਾਲ ਖੜ੍ਹੇ ਰਹੇ ਨੇ, ਜਿਨ੍ਹਾਂ ਨੇ ਕਦੇ ਮੈਨੂੰ ਮੇਰੀ ਕਮਜ਼ੋਰੀ ਦਾ ਅਹਿਸਾਸ ਤੱਕ ਨਹੀਂ ਹੋਣ ਦਿੱਤਾ। ਧੀ ਨਹੀਂ ਪੁੱਤਾਂ ਵਾਂਗ ਪਾਲਿਆ ਮੈਨੂੰ, ਜਿਨ੍ਹਾਂ ਦੀ ਮੈਨੂੰ ਆਦਤ ਪੈ ਚੁੱਕੀ ਹੈ, ਉਹਨਾਂ ਨੂੰ ਹੀ ਅੱਜ ਮੈਂ ਕਿਵੇਂ ਛੱਡ ਕੇ ਜਾਵਾਂਗੀ? ਉੱਥੇ ਕੌਣ ਮੇਰੇ ਅਣਕਹੇ ਬੋਲਾਂ ਨੂੰ ਸਮਝੂਗਾ? ਸੋਚਦੀ ਹੋਈ ਭਰੀਆਂ ਅੱਖਾਂ ਨਾਲ ਰਣਦੀਪ ਆਪਣੀ ਮਾਂ ਵੱਲ ਤੱਕਣ ਲੱਗ ਪਈ। ਰਣਦੀਪ ਦੀਆਂ ਅੱਖਾਂ ਵਿੱਚ ਪਾਣੀ ਦੇਖ ਉਸਦੀ ਮਾਂ ਉਸਦੇ ਕੋਲ ਜਾ ਬੈਠ ਗਈ ਤੇ ਸਿਰ ਉੱਪਰ ਹੱਥ ਫੇਰਦੇ ਕਹਿਣ ਲੱਗੀ, ਨਾ ਧੀਏ, ਰੋਈਂ ਨਾ, ਮੈਂ ਸਮਝ ਸਕਦੀ ਹਾਂ ਤੇਰੇ ਦਿਲ ਅੰਦਰ ਕੀ ਚੱਲ ਰਿਹਾ, ਪਰ ਇਹ ਤਾਂ ਜੱਗ ਦੀ ਰੀਤ ਚੱਲਦੀ ਆਈ ਹੈ। ਇੱਕ ਨਾ ਇੱਕ ਦਿਨ ਕੁੜੀਆਂ ਨੂੰ ਆਪਣਾ ਘਰ-ਬਾਰ ਛੱਡ ਕੇ ਜਾਣਾ ਹੀ ਪੈਂਦਾ। ਤੂੰ ਫਿਕਰ ਨਾ ਕਰ, ਉੱਥੇ ਜਾ ਕੇ ਵੀ ਤੈਨੂੰ ਸਾਡੇ ਜਿੰਨਾ ਹੀ ਪਿਆਰ ਮਿਲਣਾ। ਦੇਖ, ਤੇਰੇ ਪਾਪਾ ਨੇ ਤੇਰੇ ਲਈ ਕਿੰਨਾ ਸਿਆਣਾ ਤੇ ਮਿਹਨਤੀ ਮੁੰਡਾ ਲੱਭਿਆ। ਮੇਰਾ ਦਿਲ ਕਹਿੰਦਾ ਉਹ ਤੈਨੂੰ ਹਮੇਸ਼ਾ ਖੁਸ਼ ਰੱਖੂਗਾ। ਤੇ ਤੇਰੀ ਸੱਸ ਬਾਰੇ ਜਿੰਨਾ ਮੈਂ ਸੁਣਿਆ, ਕਹਿੰਦੇ ਦਿਲ ਦੀ ਬੜੀ ਸਾਫ਼ ਔਰਤ ਹੈ ਉਹ। ਜੇ ਤੂੰ ਚਾਹਵੇਂ ਤਾਂ ਆਪਣੇ ਸੱਸ ਸਹੁਰੇ ਨਾਲ ਵੀ ਆਪਣੇ ਮਾਂ-ਬਾਪ ਜਿਹਾ ਪਿਆਰ ਪਾ ਸਕਦੀ ਹੈ। ਰਣਦੀਪ ਆਪਣੀ ਮਾਂ ਦੀ ਬੁੱਕਲ ਵਿੱਚ ਸਿਰ ਰੱਖ ਹੰਝੂਆਂ ਨੂੰ ਰੋਕਦੀ ਹੋਈ ਆਪਣੇ ਆਪ ਨਾਲ ਗੱਲਾਂ ਕਰਦੇ ਕਹਿਣ ਲੱਗੀ, ਕਾਸ਼ ਜੇ ਮੈਂ ਬੋਲ ਸਕਦੀ ਹੁੰਦੀ ਤਾਂ ਅੱਜ ਮੈਂ ਤੇਰੇ ਨਾਲ ਖੂਬ ਗੱਲਾਂ ਕਰਨੀਆਂ ਸੀ। ਤੇਰੇ ਤੋਂ ਵਿਆਹੁਤਾ ਜੀਵਨ ਬਾਰੇ ਪੁੱਛ-ਪੁੱਛ ਮੈਂ ਤੇਰਾ ਦਿਮਾਗ ਖਾ ਲੈਣਾ ਸੀ। ਤੈਨੂੰ ਬੋਲ ਕੇ ਕਹਿੰਦੀ, ਮਾਂ ਮੈਨੂੰ ਅੱਜ ਦੇ ਦਿਨ ਹੋਰ ਰੱਖ ਲੈ, ਤੂੰ ਕਿਉਂ ਤੋਰ ਰਹੀ ਹੈ ਮੈਨੂੰ ਉੱਥੇ? ਮਾਂ ਆਪਾਂ ਤਾਂ ਫੋਨ ਵੀ ਨਹੀਂ ਕਰ ਸਕਦੇ ਇੱਕ ਦੂਜੇ ਨੂੰ। ਮੇਰੇ ਅੰਦਰ ਸਵਾਲਾਂ ਦਾ ਇੱਕ ਇੰਨਾ ਵੱਡਾ ਬਵੰਡਰ ਉੱਠ ਰਿਹਾ ਸੀ ਕਿ ਮੈਂ ਚਾਹ ਕੇ ਵੀ ਨਹੀਂ ਕੁਝ ਪੁੱਛ ਸਕਦੀ। ਐਨੇ ਨੂੰ ਥੋੜ੍ਹੀ ਦੇਰ ਬਾਅਦ ਫੋਨ ਆਇਆ ਕਿ ਬਰਾਤ ਆ ਚੁੱਕੀ ਹੈ। ਪਰਮਜੀਤ ਨੇ ਝੱਟ ਕੱਟਦਿਆਂ, ਹਾਂਜੀ ਬਸ ਆ ਹੀ ਰਹੇ ਹਾਂ। ਪਰਮਜੀਤ ਨੇ ਇੱਕੋ ਸਾਹ ਵਿੱਚ ਬੋਲਦਿਆਂ ਫੋਨ ਕੱਟ ਦਿੱਤਾ। ਨੀ ਕੁੜੀਓ, ਚਲੋ ਜਲਦੀ ਕਰੋ, ਦੂਜੀ ਗੱਡੀ ਤੇ ਰਣਦੀਪ ਨੂੰ ਲੈ ਕੇ ਸਿੱਧਾ ਪੈਲੇਸ ਵਿੱਚ ਲੈ ਕੇ ਆ ਜਾਇਓ। ਬਰਾਤ ਆ ਗਈ। ਨਾਭੀ ਪੱਗ ਤੇ ਸਿਰ ਉੱਪਰ ਸਜੇ ਸਿਹਰੇ ਨਾਲ ਰਾਜੂ ਦਾ ਚਿਹਰਾ ਢਕਿਆ ਹੋਇਆ ਸੀ। ਜਿਵੇਂ ਹੀ ਰਣਦੀਪ ਤਿਆਰ ਹੋ ਪੈਲੇਸ ਵਿੱਚ ਆਈ, ਸਭ ਦੀਆਂ ਨਜ਼ਰਾਂ ਉਸ ਉੱਪਰ ਜਾ ਟਿਕੀਆਂ। ਗਾਣੇ ਦੀਆਂ ਮਿੱਠੀਆਂ-ਮਿੱਠੀਆਂ ਧੁਨਾਂ ਚੱਲ ਪਈਆਂ। ਰਾਜੂ ਦੇ ਦੋਸਤ ਬੋਲੇ, "ਓਏ ਰਾਜੂ, ਦੇਖ ਭਾਬੀ ਆ ਗਈ, ਚਲੋ ਦੇਖਣ ਚੱਲੀਏ।" ਦਲੀਪ ਨੇ ਕਿਹਾ, "ਕੋਈ ਨਾ, ਇਸੇ ਕੋਲ ਹੀ ਆ ਰਹੀ ਹੈ, ਇਹਨੇ ਹੀ ਹੱਥ ਫੜ ਕੇ ਚੜ੍ਹਾਉਣਾ ਉਹਨੂੰ ਸਟੇਜ 'ਚ। ਕਿਉਂ ਰਾਜੂ?" ਛੇੜਦਾ ਹੋਇਆ ਹੱਸਣ ਲੱਗ ਪਿਆ। ਰਾਜੂ ਨੇ ਸਿਹਰੇ ਵਿਚਲੇ ਮੋਤੀ ਹੱਥ ਨਾਲ ਪਾਸੇ ਕਰਦਿਆਂ ਉਸ ਨੂੰ ਦੇਖਣ ਦੀ ਕੋਸ਼ਿਸ਼ ਕੀਤੀ, ਪਰੰਤੂ ਆਸੇ-ਪਾਸੇ ਉਸ ਦੇ ਭਰਾਵਾਂ ਨੇ ਉਸ ਉੱਪਰ ਦੀ ਫੁਲਕਾਰੀ ਤਾਨੀ ਹੋਈ ਸੀ ਤੇ ਦੋ ਚਾਰ ਕੁੜੀਆਂ ਉਸ ਦੇ ਨਾਲੋਂ ਨਾਲ ਆ ਰਹੀਆਂ ਸਨ, ਜਿਸ ਕਰਕੇ ਰਾਜੂ ਉਸ ਨੂੰ ਠੀਕ ਤਰ੍ਹਾਂ ਦੇਖ ਨਹੀਂ ਪਾਇਆ। ਹੌਲੀ-ਹੌਲੀ ਕਦਮ ਪੁੱਟਦੇ ਰਣਦੀਪ ਸਟੇਜ ਤੱਕ ਆਈ ਤਾਂ ਰਾਜੂ ਦੀ ਨਜ਼ਰ ਉਸ ਤੇ ਪੈ ਗਈ। ਰਣਦੀਪ ਨੂੰ ਨਿਹਾਰ ਉਹ ਆਪਣੇ ਹੋਸ਼ ਖੋ ਬੈਠਾ। ਉਸ ਦੀਆਂ ਪਲਕਾਂ ਇੱਕ ਪਲ ਲਈ ਵੀ ਉਸ ਉੱਪਰੋਂ ਨਹੀਂ ਹਟ ਰਹੀਆਂ ਸਨ। ਰਣਦੀਪ ਲਾਲ ਜੋੜੇ ਵਿੱਚ ਇੰਨੀ ਫੱਬ ਰਹੀ ਸੀ ਕਿ ਜਿਵੇਂ ਬਿਲਕੁਲ ਚੰਨ ਦਾ ਟੁਕੜਾ ਧਰਤੀ ਤੇ ਆ ਗਿਆ ਹੋਵੇ। ਉਸ ਦਾ ਚਿਹਰਾ ਜਿਵੇਂ ਕੋਈ ਖਿੜਿਆ ਗੁਲਾਬ ਹੋਵੇ। ਰਾਜੂ ਦੀਆਂ ਨਜ਼ਰਾਂ ਉਸ ਉੱਪਰੋਂ ਹਟਣ ਦਾ ਨਾਮ ਹੀ ਨਹੀਂ ਸਨ ਲੈ ਰਹੀਆਂ। ਕਿੰਨਾ ਹੀ ਚਿਰ ਉਹ ਉਸ ਉੱਪਰ ਟਿਕ-ਟਿਕੀ ਲਗਾਈ ਦੇਖਦਾ ਰਿਹਾ। ਰਣਦੀਪ ਨੂੰ ਕੋਲ ਖੜ੍ਹੇ ਦੇਖ ਦਲੀਪ ਦਾ ਮੂੰਹ ਵੀ ਖੁੱਲ੍ਹੇ ਦਾ ਖੁੱਲ੍ਹਾ ਹੀ ਰਹਿ ਗਿਆ। ਦਲੀਪ ਦੇ ਮੂੰਹ ਵੱਲ ਦੇਖ ਨਾਲ ਦੀਆਂ ਕੁੜੀਆਂ ਵਿੱਚ ਹਾਸਾ ਛਿੜ ਗਿਆ। ਉਹਨਾਂ ਵਿੱਚੋਂ ਇੱਕ ਹੱਸਦੀ ਬੋਲੀ, "ਮੂੰਹ ਬੰਦ ਕਰ ਲਓ ਜੀ, ਨਹੀਂ ਮੱਖੀ ਪੈ ਜਾਣੀ ਹੈ।" ਐਨੇ ਨਾਲ ਸਾਰੀਆਂ ਖਿੜਖਿੜ ਹੱਸ ਪਈਆਂ। ਇਹ ਦੇਖ ਰਾਜੂ ਨੇ ਵੀ ਆਪਣਾ ਹੋਸ਼ ਸੰਭਾਲਿਆ। ਮੂਵੀ ਵਾਲੇ ਨੇ ਰਾਜੂ ਦੇ ਕੰਨ ਵਿੱਚ ਹੌਲੀ ਜਿਹੀ ਕਿਹਾ, "ਤੁਸੀਂ ਇੱਥੇ ਆਓ ਜੀ, ਕੁੜੀ ਨੂੰ ਹੱਥ ਫੜ ਕੇ ਲੈ ਕੇ ਜਾਓ ਅੱਗੇ।" ਇੰਨਾ ਕਹਿ ਉਸਨੇ ਡੀਜੇ ਵਾਲੇ ਨੂੰ ਕਹਿ ਗਾਣਾ ਵੀ ਲਗਵਾ ਦਿੱਤਾ। ਚਿਹਰੇ ਉੱਪਰ ਹਲਕੀ ਜਿਹੀ ਮੁਸਕਾਨ ਨਾਲ ਰਾਜੂ ਅੱਗੇ ਵਧਿਆ। ਰਣਦੀਪ ਦੇ ਨਰਮ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈਂਦੇ ਉਸਨੇ ਰਣਦੀਪ ਨੂੰ ਸਟੇਜ ਤੇ ਲੈ ਆਂਦਾ। ਪਹਿਲਾਂ ਦੋਨਾਂ ਦੀ ਵਰਮਾਲਾ ਕਰਵਾਈ ਗਈ, ਫਿਰ ਦੋਨਾਂ ਨੂੰ ਸੋਫਿਆਂ ਤੇ ਬਿਠਾ ਦਿੱਤਾ ਗਿਆ। ਇੱਕ ਇੱਕ ਕਰਕੇ ਸ਼ਗਨ ਦੀ ਰਸਮ ਅਦਾ ਕੀਤੀ ਗਈ। ਸਾਰੇ ਬਰਾਤੀਆਂ ਦੀ ਪੂਰੀ ਫੁੱਲ ਸੇਵਾ ਕੀਤੀ ਗਈ। ਖਾਣ ਪੀਣ ਦੇ ਪ੍ਰਬੰਧ ਵਿੱਚ ਕੋਈ ਕਮੀ ਨਹੀਂ ਸੀ ਛੱਡੀ ਗਈ। ਸਾਰੇ ਬਰਾਤੀ ਪ੍ਰੋਗਰਾਮ ਦੇਖ ਬੜੇ ਖੁਸ਼ ਸਨ। ਆਨੰਦ ਕਾਰਜ ਹੋ ਜਾਣ ਮਗਰੋਂ ਸ਼ਾਮੀਂ ਡੋਲੀ ਤੋਰਨ ਦੀ ਤਿਆਰੀ ਕੀਤੀ ਗਈ। ਰਣਦੀਪ ਦੇ ਲੈਣ ਦੇਣ ਵਾਲਾ ਸਮਾਨ ਪਹਿਲਾਂ ਹੀ ਦੂਜੀ ਗੱਡੀ ਉੱਪਰ ਤੋਰ ਦਿੱਤਾ ਗਿਆ। ਡੋਲੀ ਤੁਰਨ ਤੋਂ ਪਹਿਲਾਂ ਹੀ ਰਣਦੀਪ ਆਪਣੇ ਪਿਓ ਨੂੰ ਗਲ ਨਾਲ ਲੱਗ ਉੱਚੀ-ਉੱਚੀ ਰੋਣ ਲੱਗ ਪਈ। "ਲੈ, ਮੇਰਾ ਕਮਲਾ ਪੁੱਤ ਰੋਣ ਲੱਗ ਗਿਆ। ਸਿਆਣੇ ਬਣੀਦਾ ਹੁੰਦਾ, ਨਾਲੇ ਤੂੰ ਕਿਹੜਾ ਕਿਤੇ ਬਾਹਲੀ ਦੂਰ ਜਾ ਰਹੀ ਏਂ, ਸਾਡੇ ਕੋਲ ਹੀ ਤਾਂ ਹੈ, ਜਦੋਂ ਜੀਅ ਕਰਿਆ ਆ ਜਾਇਆ ਕਰੀਂ ਮਿੰਟ ਵਿੱਚ।" ਬੋਲਦੇ-ਬੋਲਦੇ ਉਸ ਦੀਆਂ ਆਪਣੀਆਂ ਅੱਖਾਂ ਵੀ ਭਰ ਆਈਆਂ, ਕਿਉਂਕਿ ਇੱਕ ਬਾਪ ਦੁਨੀਆ ਦੇ ਸਾਰੇ ਦੁੱਖ ਦਰਦ ਹੱਸ ਕੇ ਸਹਿ ਲੈਂਦਾ ਹੈ। ਵੱਡੀ ਤੋਂ ਵੱਡੀ ਮੁਸੀਬਤ ਵੀ ਆਪਣੇ ਚਿਹਰੇ ਉੱਪਰ ਮਹਿਸੂਸ ਤੱਕ ਨਹੀਂ ਹੋਣ ਦਿੰਦਾ, ਪਰ ਧੀ ਦੀ ਵਿਦਾਈ ਵੇਲੇ ਉਹ ਆਪਣੇ ਜਜ਼ਬਾਤਾਂ ਨੂੰ ਰੋਕ ਨਹੀਂ ਪਾਉਂਦਾ। ਸਾਰੀ ਉਮਰ ਆਪਣੇ ਬੱਚਿਆਂ ਪ੍ਰਤੀ ਸਖਤੀ ਵਰਤਣ ਵਾਲਾ ਪਿਤਾ ਧੀ ਦੀ ਡੋਲੀ ਤੁਰਨ ਵੇਲੇ ਮੋਮ ਵਾਂਗ ਪਿਘਲ ਜਾਂਦਾ ਹੈ। ਉਸ ਦੀਆਂ ਭਾਵਨਾਵਾਂ ਪਾਣੀ ਵਾਂਗ ਵਹਿ ਤੁਰਦੀਆਂ ਹਨ, ਪਰੰਤੂ ਫਿਰ ਵੀ ਪਹਿਲਾਂ ਆਪਣੀ ਉਹ ਧੀ ਨੂੰ ਸੰਭਾਲਦਾ ਰਹਿੰਦਾ ਹੈ। ਬਾਰ-ਬਾਰ ਉਸ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰਦਾ ਹੈ। ਕਦੇ ਆਪਣੇ ਗਲ ਨਾਲ ਲਾਉਂਦਾ ਹੈ ਤੇ ਕਦੇ ਪਿਆਰ ਨਾਲ ਲਾਡ ਲਡਾਉਂਦਾ ਹੈ। ਬਾਬੁਲ ਦੀਆਂ ਬਾਹਾਂ ਵਿੱਚ ਛੁੱਟ ਫਿਰ ਉਸਨੇ ਆਪਣੀ ਮਾਂ ਨੂੰ ਘੁੱਟ ਕੇ ਗਲਵੱਕੜੀ ਪਾ ਲਈ, ਜਿਵੇਂ ਉਸ ਦੇ ਅੰਦਰੋਂ ਚੀਕ-ਚੀਕ ਕੇ ਆਵਾਜ਼ਾਂ ਆ ਰਹੀਆਂ ਹੋਣ, ਮਾਂ, ਮੈਨੂੰ ਇੱਕ ਦਿਨ ਹੋਰ ਰੱਖ ਲੈ, ਮੈਨੂੰ ਜਾਣ ਤੋਂ ਰੋਕ ਲੈ ਮਾਂ। ਪਰ ਇਹ ਸਮਾਜ ਦੀਆਂ ਬਣੀਆਂ ਰੀਤਾਂ ਅੱਗੇ ਕਿਸ ਦਾ ਜ਼ੋਰ ਚੱਲਦਾ ਹੈ? ਛੁੱਟ ਜਾਂਦੀਆਂ ਨੇ ਬਾਬੁਲ ਦੀਆਂ ਗਲੀਆਂ, ਲੈ ਜਾਂਦੇ ਆ ਦੂਰ ਸੰਜੋਗ। ਫੁੱਲ ਬਣ ਕੇ ਜਦ ਖਿੜਨ ਕਲੀਆਂ, ਲੈ ਜਾਂਦੇ ਪਰਾਏ ਲੋਕ। ਇੱਕ ਪਲ ਵਿੱਚ ਰਣਦੀਪ ਵਿਆਹ ਕੇ ਇਸ ਘਰ ਤੋਂ ਦੂਜੇ ਘਰ ਚਲੀ ਗਈ, ਜਿੱਥੇ ਸਭ ਹੀ ਉਸ ਲਈ ਅਣਜਾਣ ਸਨ। ਉਸ ਦੇ ਦਿਲ ਵਿੱਚ ਅਨੇਕਾਂ ਹੀ ਖਿਆਲ ਆਉਂਦੇ ਤੇ ਆਪਣੇ ਆਪ ਹੀ ਪਲ ਝਪਕਦਿਆਂ ਢਹਿ ਜਾਂਦੇ। ਦੋਸਤੋ, ਤੁਸੀਂ ਸੁਣੀ ਕਹਾਣੀ ਕਰਮਾਂ ਵਾਲੀ ਭਾਗ ਚੌਥਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਇਸ ਦਾ ਨੈਕਸਟ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ ਵਿੱਚ।